ਇਹ ਗੱਲ ਦਾ ਵਿਸ਼ਵਾਸ ਲੋਕਾਂ ਨੇ ਅੱਜ ਫਿਰ ਨਹੀਂ ਕਰਨਾ, ਫਿਰ ਤੂੰ ਆ ਗਈ।
ਕਿਉਂ ਨਹੀਂ ਵਿਸ਼ਵਾਸ ਕਰਨਾ? ਅੱਜ ਤਾਂ ਮੈਂ ਪੱਕਾ ਯਕੀਨ ਦਿਵਾ ਕੇ ਹੀ ਹਟੂੰਗੀ।
ਯਾਰ 7000 ਰੁਪਏ ਦੇ ਵਿੱਚ ਬਾਥਰੂਮ ਦੀਆਂ ਟਾਈਲਾਂ ਕਿੱਥੋਂ ਆ ਜਾਣਗੀਆਂ?
ਤੁਸੀਂ 7000 ਦੀ ਗੱਲ ਕਰਦੇ ਹੋ, 3000 ਚ ਵੀ ਟਾਈਲਾਂ ਬਹੁਤ ਸੋਹਣੀਆਂ ਆਉਂਦੀਆਂ।
ਉਹ ਵੀ ਏਡੇ ਸੋਹਣੇ ਬਾਥਰੂਮ ਦੀਆਂ। ਬਾਥਰੂਮ ਦੀਆਂ।
ਹਾਂਜੀ।
ਤੇ ਜਿਹੜੇ ਰਿਸ਼ਤੇਦਾਰ ਆਪਣੇ ਕਹਿੰਦੇ ਵੀ 4-4 ਲੱਖ ਰੁਪਏ ਬਾਥਰੂਮ ਤੇ ਲੱਗ ਗਿਆ।
ਉਹ ਪਤਾ ਨਹੀਂ ਕਿੱਥੇ ਗਏ ਸੀ, ਉਹ ਜਿੰਦਲ ਟਾਈਲਸ ਵਾਲਿਆਂ ਦੇ ਆ ਜਾਂਦੇ ਤਾਂ ਇੰਨੇ ਪੈਸੇ ਨਹੀਂ ਸੀ ਲੱਗਣੇ ਉਹਨਾਂ ਦੇ।
ਲਓ ਵੀ ਦੋਸਤੋ, ਨੰਬਰ ਨੋਟ ਕਰ ਲਓ ਜਿੰਦਲ ਟਾਇਲ ਦਾ, ਤੇ ਤੁਹਾਨੂੰ ਇੱਥੇ ਵਿਖਾਉਣੇ ਸਿਰਫ 7-7000 ਦੇ ਵਿੱਚ ਟੌਪ ਦੇ ਬਾਥਰੂਮ ਜਿਹੜੇ, ਤੇ 20000 ਰੁਪਏ ਦੇ ਵਿੱਚ ਤੁਹਾਨੂੰ ਬਾਥਰੂਮ ਵਿੱਚੇ ਟੱਬ ਟੁੱਬ ਵਾਲੇ ਸਾਰੇ ਮਿਲ ਜਾਣਗੇ।
ਹਾਂਜੀ।
ਤੇ ਜਿਹੜਾ ਇਹਨਾਂ ਦਾ ਪੱਥਰ ਵਗੈਰਾ ਉਹ ਵੀ ਬਹੁਤ ਜ਼ਿਆਦਾ ਸਸਤਾ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ।
ਸਾਰੀ।
ਆ ਜਿਹੜੇ ਸਾਹਮਣੇ ਵਾਸ਼ ਬੇਸਿਨ ਪਏ ਨਾ, ਇਹ ਡਿੱਕੋ ਪੇਂਟ ਹੋਇਆ, ਕੱਲਾ ਵਾਸ਼ ਬੇਸਿਨ ਇੰਨਾ 3500 ਦਾ ਮਿਲਦਾ ਆਪਣੇ ਵਰਗੇ ਸ਼ਹਿਰਾਂ 'ਚ।
ਇਹ ਤਾਂ ਡੀਕੋ ਪੇਂਟ ਹੋਇਆ ਇਹਨਾਂ ਨੂੰ। ਆਹ ਦੇਖੋ। ਹਾਂਜੀ, ਸਹੀ ਗੱਲ ਆ। ਤੇ ਤੁਹਾਨੂੰ ਸਾਰਾ ਜਿਹੜਾ ਪੂਰਾ ਫੁੱਲ ਰੈਡੀ ਬਾਕਸ ਦੇ ਨਾਲ ਜਿਹੜਾ ਕਿ ਤਿਆਰ ਮਿਲੂਗਾ। ਤੇ ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਨਿਊ ਡਿਜ਼ਾਈਨ ਆ ਗਏ ਆ, ਵੇਖੋ ਜੀ।
ਸਿਰਫ 3500 ਰੁਪਏ ਦੇ ਵਿੱਚ ਦੋਸਤੋ ਸਾਰੇ ਇੰਗਲਿਸ਼ ਕਲਰ, ਜਿਹੜਾ ਮਰਜ਼ੀ ਵਾਸ਼ ਬੇਸਿਨ ਤੁਸੀਂ ਇੱਥੋਂ ਲਿਜਾ ਸਕਦੇ ਹੋ। ਤੇ
ਹਾਂਜੀ, ਪਹਿਲਾਂ ਸੀਗਾ ਵੀ ਤੁਹਾਨੂੰ ਜਿਹੜੇ ਇਹਦੇ ਚ ਘੱਟ ਮਿਲਦੇ ਸੀ, ਹੁਣ ਤਾਂ ਬਹੁਤ ਜ਼ਿਆਦਾ ਕਲੈਕਸ਼ਨ ਆ ਗਈ ਆ।
ਤੇ ਦੋਸਤੋ ਜਿਹੜਾ ਸਾਹਮਣੇ ਤੁਸੀਂ ਵਾਸ਼ਰੂਮ ਦੇਖ ਰਹੇ ਹੋ, ਸਿਰਫ 7000 ਰੁਪਏ ਦੇ ਵਿੱਚ ਤੁਸੀਂ ਸਾਰੇ ਬਾਥਰੂਮ ਦੀਆਂ ਟਾਈਲਾਂ ਲੈ ਸਕਦੇ ਹੋ।
ਹਾਂਜੀ, ਤੇ ਜੇ ਤੁਸੀਂ ਸੀਟ ਤੇ ਵਾਸ਼ ਬੇਸਿਨ ਲਾਓਗੇ ਤਾਂ ਵੱਧ ਤੋਂ ਵੱਧ ਤੁਹਾਡਾ ਬਸ 12000 ਦੇ ਵਿੱਚ ਵਧੀਆ ਵਾਸ਼ਰੂਮ ਇਹ ਕੰਪਲੀਟ ਹੋ ਜਾਣਾ।
ਆ ਆਹ ਦੇਖੋ ਦੋਸਤੋ, ਆ ਵੀ 7000 ਦਾ, ਆ ਵੀ ਦੋਸਤੋ 7000 ਦਾ।
ਇਹ ਸੇਮ ਪ੍ਰਾਈਸ ਆ ਜੀ ਇਹਨਾਂ ਸਾਰਿਆਂ ਦਾ। ਹਾਂਜੀ।
ਆਹ ਦੋਸਤੋ 20000 ਰੁਪਏ ਦੇ ਵਿੱਚ ਹੀ ਤੁਹਾਨੂੰ ਟੱਬ ਮਿਲ ਜੂਗਾ। ਦੇਖੋ ਇਹ ਮਤਲਬ ਕਿ ਲੋਕਾਂ ਦੇ ਮੰਨਣ ਦੇ ਵਿੱਚ ਤਾਂ ਨਹੀਂ ਆਉਂਦਾ ਵੀ ਇੰਨਾ ਸਸਤਾ ਕਿਉਂ ਆ ਦੋਸਤੋ।
ਹਾਂਜੀ, ਕਿਉਂਕਿ ਜਿੰਦਲ ਟਾਈਲਸ ਵਾਲਿਆਂ ਦਾ ਹੋਲਸੇਲ ਦਾ ਕੰਮ ਹੈ, ਮਤਲਬ ਹੋਲਸੇਲ ਰੇਟ ਤੇ ਹੀ ਦੇਣੀ ਹੈ, ਭਾਵੇਂ ਤੁਸੀਂ ਇੱਕ ਕਮਰੇ ਦੀ ਟਾਈਲਸ ਲੈ ਜਾਓ, ਭਾਵੇਂ 10 ਕਮਰਿਆਂ ਦੀ ਲੈ ਜਾਓ, ਪ੍ਰਾਈਸ ਇੱਕੋ ਹੀ ਲੱਗਣਾ।
ਤੇ ਦੋਸਤੋ ਪ੍ਰੀਮੀਅਮ ਪ੍ਰੀਮੀਅਮ ਇਹ ਕੁਆਲਿਟੀ ਦਾ ਸਾਰਾ ਜਿਹੜਾ ਵੀ ਆ ਸਟਾਕ ਤੁਸੀਂ ਦੇਖ ਰਹੇ ਹੋ।
ਹਾਂਜੀ, ਇੱਧਰ ਵੀ ਤੁਸੀਂ ਦੇਖ ਸਕਦੇ ਹੋ।
ਆ ਸਾਰੇ 7-7 ਹਜ਼ਾਰ ਦੇ ਵਿੱਚ ਬਾਥਰੂਮ ਤੁਹਾਨੂੰ ਰੈਡੀ ਮਿਲਣਗੇ ਸਿਰਫ 7000 ਰੁਪਏ ਦੇ ਵਿੱਚ।
ਹਾਂਜੀ।
ਆ ਦੇਖੋ ਤੁਸੀਂ 7000 ਦੇ ਵਿੱਚ।
ਹਾਂਜੀ, 7000 ਚ ਸਾਰੀਆਂ ਟਾਈਲਸ ਮਿਲ ਜਾਣਗੀਆਂ। ਤੇ ਇੱਧਰ ਫਲੋਰ ਟਾਈਲਸ ਲੈਣੀਆਂ ਤਾਂ ਫਲੋਰ ਦੀਆਂ ਵੀ ਤੁਸੀਂ ਦੇਖ ਸਕਦੇ ਹੋ, ਪੂਰੀਆਂ ਵਧੀਆ ਯਾਨੀ ਕਿ ਟਾਈਲਸ ਹੈਗੀਆਂ। ਹਾਂ ਦੇਖੋ ਜੀ, ਪ੍ਰੀਮੀਅਮ ਕੁਆਲਿਟੀ ਦੇ ਵਿੱਚ। ਤੇ ਇੱਧਰ ਐਲੀਵੇਸ਼ਨ।
ਤੇ ਦੋਸਤੋ ਸੈਨੇਟਰੀ ਸੈਨੇਟਰੀ ਵਰਕ ਵਗੈਰਾ ਦਾ ਕੋਈ ਸਮਾਨ ਲੈਣਾ ਤਾਂ ਉਹ ਵੀ ਤੁਹਾਨੂੰ ਇੱਥੇ ਮਿਲੂਗਾ ਬਹੁਤ ਹੀ ਘੱਟ ਪ੍ਰਾਈਸ ਤੇ।
ਹਾਂਜੀ, ਕਿਚਨ ਸਲੈਬਸ ਲੈਣੀਆਂ ਉਹ ਵੀ ਤੁਹਾਨੂੰ ਮਿਲ ਜਾਣਗੀਆਂ।
ਨੰਬਰ ਡਿਸਪਲੇ ਤੇ ਚੱਲ ਰਿਹਾ ਦੋਸਤੋ, ਇਸ ਨੰਬਰ ਤੇ ਕਾਲ ਕਰੋ ਤੇ ਇੱਥੇ ਵਿਜ਼ਿਟ।
ਬਾਕੀ ਜੇ ਤੁਸੀਂ ਵਿਜ਼ਿਟ ਕਰੋਗੇ ਤੁਹਾਨੂੰ ਇੱਥੇ ਬਹੁਤ ਸਾਰੀ ਕਲੈਕਸ਼ਨ ਮਿਲੂਗੀ।
ਦੋਸਤੋ ਜਿਹੜੇ ਸਾਹਮਣੇ ਤੁਸੀਂ ਬਾਥਰੂਮ ਦੇਖ ਰਹੇ ਹੋ, ਇਹ ਸਿਰਫ ਬਾਥਰੂਮ ਦੀਆਂ ਸਾਰੇ ਬਾਥਰੂਮ ਦੀਆਂ ਟਾਈਲਾਂ 3000 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਬਾਈ ਕਲਰ ਜੇ ਸਾਰੀ ਇੱਕੋ ਹੀ ਪ੍ਰਾਈਸ ਆ?
ਇਹ ਸਰ ਹਾਂਜੀ ਇੱਕੋ ਪ੍ਰਾਈਜ਼ ਆ ਜਿਵੇਂ 6 ਬਾਈ 6 ਦਾ ਵਾਸ਼ਰੂਮ ਹੁੰਦਾ ਉਹ ਤਿੰਨ ਹਜ਼ਾਰ ਦੇ ਵਿੱਚ ਕੰਪਲੀਟ ਹੋ ਜਾਂਦਾ।
ਠੀਕ ਠੀਕ ਆ,
ਕਈ ਵਾਰ ਕਸਟਮਰ ਦਾ ਕੋਈ ਵੱਧ ਘੱਟ ਹੁੰਦਾ ਸਰ ਉਵੇਂ ਵੱਧ ਘੱਟ ਵੀ ਪੈਸੇ ਆਪਾਂ ਬਣ ਜਾਂਦੇ ਨੇ।
ਠੀਕ ਹੈ, ਠੀਕ ਹੈ।
ਜਿਵੇਂ ਅਪਰੋਕਸ ਮਤਲਬ ਇਹ ਪੂਰਾ ਜੈਨੂਅਲ ਤੇ ਪੂਰੇ ਰੈਗੂਲਰ ਵਿਕਣ ਵਾਲੀ ਚੀਜ਼ ਹੈ ਜੀ।
ਲਓ ਵੀ ਦੋਸਤੋ, ਇਹ ਮਤਲਬ ਕਿ ਕੋਈ ਵਾਧੇ ਦਾ ਮਾਲ ਤਾਂ ਨਹੀਂਗਾ ਵੀ?
ਨਹੀਂ ਨਹੀਂ ਸਰ ਇਹ ਰੈਗੂਲਰ ਮਾਲ ਨੇ ਜੀ।
ਠੀਕ ਆ,
ਕਸਟਮਰ ਦਾ ਕੋਈ ਡੱਬਾ ਘੱਟ ਗਿਆ ਮਿਲੂਗਾ ਸਰ। ਕਈ ਵਾਰ ਕਸਟਮਰ ਦਾ ਘਰੇ ਆ ਕੇ ਵੱਧ ਵੀ ਜਾਂਦਾ ਉਹ ਵਾਪਸ ਵੀ ਹੋਊਗਾ ਜੀ।
ਠੀਕ ਹੈ, ਠੀਕ ਹੈ।
ਜਿਹੜੇ ਸਰ ਸਾਡੇ ਇਲਾਕੇ ਦੇ ਕਸਟਮਰ ਆ ਮਤਲਬ ਉਹਨਾਂ ਨੂੰ ਤਾਂ ਸਾਡੇ ਬਾਰੇ ਸਾਰਾ ਪਤਾ ਜੀ। ਕਈ ਜਦੋਂ ਬਾਹਰੋਂ ਅੰਦਰ ਆਉਂਦਾ ਉਹਨਾਂ ਨੂੰ ਨਹੀਂ ਪਤਾ ਹੁੰਦਾ ਉਹਨਾਂ ਨੂੰ ਹੁੰਦਾ ਕਿ ਪਤਾ ਨਹੀਂ ਇੱਕ ਵਾਰ ਵਾਲੇ ਦੇ ਦੇਣਗੇ ਮੁੜ ਕੇ ਵੀ ਵਾਪਸ ਨਹੀਂ ਹੋਣੀ ਚੀਜ਼।
ਹਾਂਜੀ ਹਾਂਜੀ, ਵਾਪਸ ਨਹੀਂ ਹੋਣੀ।
ਹਰੇਕ ਚੀਜ਼।